ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਜੀ IKEA ਦੇ ਸਟੋਰ, ਜੋ ਆਕਲੈਂਡ ਦੇ ਵਿੱਚ ਨਵਾਂ ਸਟੋਰ ਬਣਿਆ ਜੀ IKEA ਦਾ, ਤੇ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਸਟੋਰ ਹੈ, ਕੀ ਕੀ ਇਹਦੇ ਵਿੱਚ। ਤੇ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਚੱਲਦੇ ਹਾਂ ਸਟੋਰ ਦੇ ਅੰਦਰ, ਤੁਹਾਨੂੰ ਲੈ ਕੇ। ਗੱਡੀ ਕਰਤੀ ਪਾਰਕਿੰਗ ਆਪਾਂ, ਤੇ ਇੱਧਰ ਆ ਰਸਤਾ ਪਾਰਕਿੰਗ ਚੋਂ Westfield mall, sorry, Sylvia Park mall ਦੀ ਪਾਰਕਿੰਗ ਚੋਂ ਇਹ ਰਸਤਾ ਬਣਾਇਆ ਸਪੈਸ਼ਲ IKEA ਦੇ ਸਟੋਰ ਨੂੰ ਜਾਣ ਲਈ। ਤੇ ਬਹੁਤ ਸੋਹਣਾ ਮੌਸਮ ਆ, ਦੇਖੋ ਤੁਸੀਂ, ਬਹੁਤ ਸੋਹਣਾ ਦਿਨ ਨਿਕਲਿਆ ਹੋਇਆ, ਵਧੀਆ ਧੁੱਪ ਸੀਗੀ ਤੇ ਸੋਹਣਾ ਵੈਦਰ ਵਧੀਆ ਸੀਗਾ। ਤੇ ਆਜੋ ਜੀ, ਆ ਗਏ ਜੀ ਇਨਸਾਈਡ। ਤੇ ਪਹਿਲੀ ਵਾਰੀ ਇੱਥੇ ਆਏ ਆ ਮੈਂ ਵੀ, ਤੇ ਦੇਖਦੇ ਆ। ਵਧੀਆ ਇਹਨਾਂ ਦਾ ਸਿਸਟਮ ਸੋਹਣਾ ਲੱਗ ਰਿਹਾ, ਕਾਫੀ ਵੱਡਾ ਸਟੋਰ ਹੈ। ਤੇ ਆ ਦੇਖੋ ਜੀ, ਹੋ ਗਿਆ ਸਟਾਰਟ। ਆ ਸਾਹਮਣੇ ਇੱਕ ਬਹੁਤ ਹੀ ਵਧੀਆ ਸੈਟਅਪ ਬਣਾਇਆ ਹੋਇਆ, ਜਿੱਦਾਂ ਇਹਨਾਂ ਨੇ ਰੂਮ ਦੀ ਤਰ੍ਹਾਂ ਨਾ ਸਾਹਮਣੇ ਇੱਕ ਰੂਮ ਹੀ ਤਿਆਰ ਕਰੇ ਹੋਏ ਆ ਪ੍ਰੋਪਰ, ਵੀ ਉਹਨਾਂ ਨੂੰ ਦੇਖੋ ਉੱਥੋਂ ਤੇ ਸਾਰਾ ਸੈਟਅਪ ਵੀ ਜਿੱਦਾਂ ਤੁਹਾਨੂੰ ਲੱਗਦਾ ਉੱਦਾਂ ਹੀ ਸਾਰਾ ਚੀਜ਼ ਉਹ ਤੁਹਾਨੂੰ ਮਿਲ ਜੂ, ਤੇ ਪ੍ਰੋਪਰ ਜਾ ਕੇ ਤੁਸੀਂ ਆਪਦਾ ਰੂਮ ਉੱਦਾਂ ਹੀ ਸੈਟਅਪ ਕਰ ਸਕਦੇ ਹੋ। ਬਾਕੀ ਆ ਪ੍ਰਾਈਸ ਦੇਖ ਲਓ ਜੀ, ਅਲੱਗ-ਅਲੱਗ ਚੀਜ਼ਾਂ ਦੇ ਅਲੱਗ-ਅਲੱਗ ਪ੍ਰਾਈਸ ਇੱਥੇ ਲੱਗੇ ਹੋਏ ਆ। ਤਾਂ ਵਧੀਆ ਪ੍ਰਾਈਸ ਵੀ ਠੀਕ ਆ, ਕੋਈ ਜ਼ਿਆਦਾ ਨਹੀਂ ਗੇ, ਜ਼ਿਆਦਾ ਨਹੀਂ ਗੇ, ਠੀਕ ਆ ਪ੍ਰਾਈਸ ਵੀ। ਤੇ ਆਹ ਜਿਵੇਂ ਸਾਰਾ ਤੁਹਾਨੂੰ ਦੱਸਿਆ ਸੀ ਰੂਮ ਹੈ ਉਹਨਾਂ ਦਾ, ਉਵੇਂ ਸੈਟਅਪ ਬਣਾ ਕੇ ਲਾਇਆ ਹੋਇਆ ਇਹਨਾਂ ਨੇ ਕਿ ਤੁਹਾਨੂੰ ਕੋਈ ਵੀ ਜਿੱਦਾਂ ਦਾ ਵੀ ਸੈਟਅਪ ਚਾਹੀਦਾ, ਤੁਹਾਨੂੰ ਉੱਦਾਂ ਦਾ ਸੈਟਅਪ ਮਿਲ ਜਾਣਾ। ਤੇ ਛੁੱਟੀਆਂ ਦਾ ਟਾਈਮ ਕਰਕੇ ਕਾਫੀ ਰਸ਼ ਸੀਗਾ ਸਟੋਰ ਦੇ ਵਿੱਚ ਵੀ। ਆਹ ਦੇਖੋ ਜੀ, ਜਿੱਦਾਂ ਟਰੇਆਂ ਪਲਾਸਟਿਕ ਦੀਆਂ ਪਈਆਂ, ਇਹਨਾਂ ਦਾ ਪ੍ਰਾਈਸ ਆ। ਤੇ ਅਲੱਗ-ਅਲੱਗ ਬੈੱਡ ਹੈ, ਬੈੱਡ ਸਾਈਡ ਟੇਬਲ ਹੈ, ਤੇ ਆ ਪ੍ਰਾਈਸ ਇਹਨਾਂ ਦੀ। ਆਹ ਛੋਟੇ ਛੋਟੇ ਕਪਬੋਰਡ ਬਣੇ ਹੋਏ ਜਿੱਦਾਂ ਹੀ। ਤੇ ਆਹ ਦੇਖੋ ਜੀ, ਅੱਗੇ ਫੇਰ ਉਸੇ ਤਰ੍ਹਾਂ ਹੀ ਆ ਰੂਮ ਪ੍ਰੋਪਰ ਜਿੱਦਾਂ ਬਣਾ ਕੇ ਉਹਨਾਂ ਨੂੰ ਬਣਾਇਆ ਹੋਇਆ, ਸੈਟਅਪ ਕੀਤਾ ਹੋਇਆ ਸਾਰਾ ਰੂਮਾਂ ਦਾ। ਆਹ ਸ਼ੂਜ਼ ਟਰੇ ਆ ਗਈਆਂ। ਇਧਰਲੇ ਪਾਸੇ ਆਫਿਸ ਸਟੱਫ ਆ ਸਾਰਾ ਹੀ।
ਸਾਰਾ ਬਹੁਤ ਹੀ ਪ੍ਰੋਪਰ ਤਰੀਕੇ ਨਾਲ ਇਹਨਾਂ ਨੇ ਵਧੀਆ ਮੇਨਟੇਨ ਕਰਕੇ ਸਾਰੀ ਚੀਜ਼ ਰੱਖੀ ਹੋਈ ਹੈ ਤੇ ਡਿਸਪਲੇ ਕੀਤੀ ਹੋਈ ਹੈ ਬਹੁਤ ਵਧੀਆ ਤਰੀਕੇ ਨਾਲ, ਤੇ ਕਾਫੀ ਵੱਡਾ ਸਟੋਰ ਆ ਜੀ। ਤੇ ਆਹ ਦੇਖੋ, ਛੋਟੀਆਂ ਛੋਟੀਆਂ ਚੀਜ਼ਾਂ ਡੈਕੋਰੇਸ਼ਨ ਵਾਲੀਆਂ, ਤਾਂ ਬਹੁਤ ਹੀ ਸੋਹਣੇ ਤਰੀਕੇ ਨਾਲ। ਆਹ ਜੀ ਅੱਗੇ ਇੱਧਰ ਟੀਵੀ, ਟੀਵੀ ਟਰੋਲੀਆਂ ਤੇ ਕਿਚਨ ਵਗੈਰਾ ਵੀ ਅੱਗੇ ਹੈਗਾ ਜੀ, ਤੁਹਾਨੂੰ ਦਿਖਾਉਣੇ ਆ। ਇਹ ਸਾਰੀਆਂ ਟੀਵੀ ਟਰੋਲੀਆਂ ਪਈਆਂ, ਇਹਨਾਂ ਦੇ ਪ੍ਰਾਈਸ ਆ, ਟੀਵੀ ਕੈਬਨਟ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਆਹ ਦੇਖੋ ਜੀ, ਆਫਿਸ ਚੇਅਰ ਆ, ਕਾਫੀ ਸਾਰੀਆਂ ਪਈਆਂ ਇੱਥੇ। ਤੇ ਆਹ ਹੈਗੀ ਜੀ ਕਿਚਨ। ਇਹ ਅਲੱਗ-ਅਲੱਗ ਕਿਚਨ ਹੈ, ਅਲੱਗ-ਅਲੱਗ ਕਿਚਨ ਹੈ, ਹਰੇਕ ਦਾ ਸੈਟਅਪ ਲਾ ਕੇ ਦਿਖਾਇਆ ਹੋਇਆ ਵੀ ਕੋਈ ਕਿਚਨ ਕਿੱਦਾਂ ਦੀ ਲੱਗਦੀ ਹੈ। ਤੁਸੀਂ ਜਿੱਦਾਂ ਦੀ ਵੀ ਚਾਹੋ ਉੱਦਾਂ ਦੀ ਉਹ ਇਹਨਾਂ ਤੋਂ ਸਾਰਾ ਤੁਹਾਨੂੰ ਸਮਾਨ ਮਿਲ ਜੂ ਤੇ ਇੱਥੋਂ ਤੇ ਆਪਦਾ ਜਾ ਕੇ ਕਿਚਨ ਦਾ ਸੈਟਅਪ ਤੁਸੀਂ ਕਰ ਸਕਦੇ ਹੋ। ਹਰੇਕ ਥਾਂ ਪ੍ਰੋਪਰ ਕਿਚਨ ਬਣਾਈ ਹੈ ਤੇ ਉਹ ਦਿਖਾਈ ਗਈ ਵੀ ਕਿੱਦਾਂ ਦਾ ਇਹਦਾ ਲੁੱਕ ਆਉਣਾ, ਕਿੱਦਾਂ ਦਾ ਲੱਗਣੀ ਹੈ। ਤਾਂ ਆਹ ਦੇਖੋ ਜੀ, ਤੁਹਾਨੂੰ ਦਿਖਾਉਣੇ ਆ, ਇਹ ਹੈਗਾ ਜੀ ਪੱਥਰ ਅਲੱਗ-ਅਲੱਗ ਤਰ੍ਹਾਂ ਦਾ। ਇਹ ਹੈਗਾ ਇਹਦਾ ਪ੍ਰਾਈਸ, ਜਿਹਨੂੰ ਆਪਾਂ ਟਾਇਲ ਕਹਿ ਦਿੰਦੇ ਹਾਂ, ਟਾਇਲ ਹੈਗੀ ਇਹਦੀ ਲੱਗਦੀ ਹੈ। ਉਹ ਟਾਇਲ ਘਰਾਂ ਦੇ ਵਿੱਚ ਲੱਗਣ ਲਈ ਫਲੋਰ ਤੇ ਉਹਨਾਂ ਅਲੱਗ-ਅਲੱਗ ਪ੍ਰਾਈਸ ਆ। ਆਹ ਬੋਰਡ ਆ ਗਏ ਜੀ। ਹਰੇਕ ਚੀਜ਼ ਯਾਨੀ ਕਿ ਇੱਥੋਂ ਵਧੀਆ ਤਾਂ ਮਿਲਦੀ ਹੈ ਤੇ ਬਹੁਤ ਸੋਹਣੇ ਤਰੀਕੇ ਨਾਲ ਉਹਨੂੰ ਡਿਸਪਲੇ ਕੀਤਾ ਹੋਇਆ ਕਿ ਬੰਦਾ ਦੇਖੇ ਉਹਦੀ ਕਿੱਦਾਂ ਦੀ ਮਤਲਬ ਕਿ ਚੀਜ਼ ਲੱਗੀ ਲੱਗਦੀ ਹੈ, ਕਿੱਦਾਂ ਸੋਹਣੀ ਲੱਗਦੀ ਹੈ, ਤਾਂ ਉਹਦਾ ਪ੍ਰਾਈਸ ਕਿੰਨਾ, ਤਾਂ ਬੰਦਾ ਆਪਦਾ ਕੋਈ ਵੀ ਸਿਲੈਕਟ ਕਰਕੇ ਚੀਜ਼ ਲਿਜਾ ਸਕਦਾ। ਬਹੁਤ ਵਧੀਆ ਸਾਰਾ ਸੈਟਅਪ ਲਾਇਆ ਹੋਇਆ ਇਹਨਾਂ ਨੇ ਤੇ ਸਟੋਰ ਕਾਫੀ ਵੱਡਾ ਤੁਸੀਂ ਦੇਖ ਰਹੇ ਹੋ ਤੇ ਦੇਖਦੇ ਹਾਂ ਵੀ ਤੁਹਾਨੂੰ ਕਿੰਨਾ ਕੁ ਦਿਖਾ ਪਾਉਣੇ ਆ। ਆਹ ਦੇਖੋ ਜੀ, ਬੈੱਡ ਮੈਟਰਸ ਵਗੈਰਾ ਸਾਰਾ ਕੁਛ। ਲਓ ਜੀ, ਆਪਾਂ ਨੂੰ ਜ਼ਿਆਦਾ ਤਾਂ ਨਹੀਂ ਦਿਖਾ ਸਕੇ, ਪਰ ਜਿੰਨਾ ਵੀ ਸੀਗਾ ਤੁਹਾਨੂੰ ਸਾਰਾ ਦਿਖਾਤਾ। ਤੇ ਆਹ ਸਿਲਵੀਆ ਪਾਰਕ ਮਾਲ ਹੈ ਜੀ। ਤੇ ਹੁਣ ਆਪਾਂ ਇਹ ਤੋਂ ਬਾਅਦ ਚੱਲਦੇ ਹਾਂ ਘਰੇ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। Thank you ਜੀ। ਮਿਲਦੇ ਹਾਂ ਫਿਰ ਅਗਲੀ ਕੋਈ ਵਧੀਆ ਵੀਡੀਓ ਲੈ ਕੇ ਜੀ ਤੁਹਾਨੂੰ।